ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ? ਉਮੀਦ ਕਰਦੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਸਵੇਰ ਦਾ ਟਾਈਮ ਆ ਤੇ ਆਪਾਂ ਸਵੇਰੇ ਸਵੇਰੇ ਨਹਾ ਧੋ ਕੇ ਹੋ ਗਏ ਰੈਡੀ। ਰੈਡੀ ਕਦੋਂ ਹੋਏ, ਮਤਲਬ ਸਿਰ ਹੀ ਧੋਤਾ ਹੈ। ਤੇ ਆਪਾਂ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ ਸਵੇਰੇ ਸਵੇਰੇ। ਇਹ ਨਾ ਥੋੜਾ ਨਾ ਐਨਰਜੀ ਜਿਹੀ ਲੋ ਲੱਗਣ ਡਈ, ਪਤਾ ਨਹੀਂ ਕਿਉਂ। ਤੇ ਤੁਹਾਡੇ ਸਾਹਮਣੇ ਤਾਂ ਨਹੀਂ ਚਲੋ ਸ਼ੋਅ ਕਰਾਂਗੇ, ਤੁਹਾਡੇ ਸਾਹਮਣੇ ਐਕਟਿਵ ਬਣ ਕੇ ਰਵਾਂਗੇ। ਤੇ ਵਲੌਗ ਨੂੰ ਸ਼ੁਰੂ ਕਰਦੇ ਹਾਂ ਸਵੇਰੇ ਸਵੇਰੇ। ਨਮਿਸ਼ ਜਾ ਚੁੱਕਾ ਸਕੂਲ ਤੇ ਮਤਲਬ ਬੰਦ ਕਰ। ਤੇ ਮੇਰੀਆਂ ਅੱਖਾਂ ਵੀ ਵੇਖ ਸਕਦੇ ਤੁਸੀਂ, ਮਤਲਬ ਨੀਂਦ ਤੇ ਪੂਰੀ ਹੋ ਚੁੱਕੀ ਹੈ, ਪਤਾ ਨਹੀਂ ਕਿਉਂ ਨੀਂਦਰ ਵੀ ਆਈ ਜਾਣ ਡਈ ਹੈ ਤੇ ਅੱਖਾਂ ਵੀ ਵੇਖੋ ਮਤਲਬ ਰੈੱਡ ਰੈੱਡ ਜਿਹੀਆਂ ਹੋਈਆਂ ਜਾਂਦੀਆਂ। ਤੇ ਕਰਦੇ ਆ ਵਲੌਗ ਨੂੰ ਸ਼ੁਰੂ ਹੁਣ ਤੁਹਾਡੇ ਨਾਲ ਸਾਰਿਆਂ ਨਾਲ। ਹਾਂ ਵੇਖੋ, ਸਵੇਰੇ ਸਵੇਰੇ ਇਹਦੇ ਇਹੋ ਕੰਮ ਸ਼ੁਰੂ ਹੋ ਗਏ ਜੇ, ਵੇਖ ਲਓ। ਹਾਏ ਹਾਏ, ਖਾ ਗਈ। ਬਾਲ ਤੇ ਮੈਂ ਬੰਨ੍ਹ ਲਏ ਆ, ਮਤਲਬ ਮੈਂ ਨਾ ਰੇਜ਼ਰ ਕਰਨ ਲੱਗੀ ਸੀ ਬਾਲ ਆਪਣੇ, ਆ ਜਿਹੜੇ ਇੱਥੇ ਹੁੰਦੇ ਨਾ ਅਨਵਾਂਟਡ ਹੇਅਰ ਜਿਹੜੇ ਆ, ਇਹ ਮੈਂ ਵੈਕਸ ਨਹੀਂ ਕਰਾਉਂਦੀ ਹੈਗੀ, ਮੈਂ ਇਹਦੇ ਨਾਲ ਰਿਮੂਵ ਕਰ ਲੈਂਦੀ ਆ ਇਹਦੇ ਨਾਲ। ਤੇ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਕੀ ਯੂਜ਼ ਕਰਦੀ ਹਾਂ। ਐਲੋਵੇਰਾ, ਕੋਈ ਵੀ ਤੁਸੀਂ ਐਲੋਵੇਰਾ ਲੈ ਸਕਦੇ, ਕਿਸੇ ਵੀ ਤਰ੍ਹਾਂ ਦੀ ਐਲੋਵੇਰਾ ਲੈ ਸਕਦੇ, ਜਿੱਦਾਂ ਦੀ ਤੁਹਾਡੇ ਕੋਲ ਹੈਗੀ ਏ। ਤੇ ਉਹਨੂੰ ਪਹਿਲਾਂ ਫੇਸ ਤੇ ਲਗਾ ਲੈਣਾ ਇੱਦਾਂ। ਮੈਂ ਹੁਣ ਜਿਹੜਾ ਉਹ ਕਿਤੋਂ ਵੀ ਰਿਮੂਵ ਨਹੀਂ ਕਰਾਉਂਦੀ। ਮੈਂ ਆਈਬ੍ਰੋ ਜਿਹੜੇ ਨਾ ਉਹ ਵੀ ਮੈਂ ਪਲੱਕਰ ਵਗੈਰਾ ਨਾਲ ਕਰ ਲੈਂਦੀ। ਮੈਂ ਹੁਣ ਜਾਣ ਨੂੰ ਇੱਕ ਤਾਂ ਦਿਲ ਨਹੀਂ ਕਰਦਾ, ਇੱਕ ਟਾਈਮ ਨਹੀਂ ਲੱਗਦਾ ਹੈਗਾ ਪਾਰਲਰ ਵਗੈਰਾ ਜਾਣ ਦਾ, ਤੇ ਮੈਂ ਇੱਦਾਂ ਹੀ ਸਾਰੇ ਪੂਰੇ ਫੇਸ ਤੇ ਲਗਾ ਲਓ ਇਹਨੂੰ ਤੇ ਆਰਾਮ ਨਾਲ ਤੁਹਾਡੇ ਜਿਹੜੇ ਅਨਵਾਂਟਡ ਹੇਅਰ ਜਿਹੜੇ ਆ ਨਾ, ਇਹ ਵਾਲੇ ਜਿਹੜੇ ਹੇਅਰ ਆ, ਰਿਮੂਵ ਹੋ ਜਾਣਗੇ। ਇਹਦੇ ਨਾਲ ਆਸਾਨੀ ਨਾਲ ਹੋ ਜਾਂਦੇ। ਪਹਿਲੇ ਮੈਂ ਰਿਵਿਊ ਸੁਣਿਆ ਸੀ ਇਹਦਾ, ਅੱਛਾ ਵੀ ਰਿਵਿਊ ਨਹੀਂ, ਪਰ ਮੈਂ ਬਹੁਤ ਦੇਰ ਤੋਂ ਇਹਨੂੰ ਯੂਜ਼ ਕਰ ਰਹੀ ਹਾਂ ਤੇ ਇਹਦਾ ਕੋਈ ਵੀ ਉਹ ਨਹੀਂ ਹੈਗਾ। ਆਰਾਮ ਨਾਲ ਤੁਸੀਂ ਹੌਲੀ ਹੌਲੀ, ਇੱਕ ਤਾਂ ਤਿੱਖਾ ਬੜਾ ਹੁੰਦਾ ਏ ਤੇ ਹੌਲੀ ਹੌਲੀ ਤੁਹਾਨੂੰ ਕਰਨਾ ਪਊਗਾ ਇਹ। ਇੱਕਦਮ ਜਿਹੜੀ ਇਹ ਕਲੀਅਰ ਸਕਿਨ ਹੋ ਜੂਗੀ ਤੁਹਾਡੀ। ਇਹ ਨੇ ਵਰਤ ਵਾਲੇ ਚਾਵਲ, ਆ ਵੇਖ ਸਕਦੇ ਹੋ ਤੁਸੀਂ ਵਰਤ ਵਾਲੇ ਚਾਵਲ, ਇਹ ਬਣਾਵਾਂਗੇ ਅੱਜ। ਤੇ ਮੈਂ ਆਲੂ ਬਣਾ ਲਏ ਆ, ਤੁਹਾਨੂੰ ਵਿਖਾਨੀ ਆਲੂ ਵੀ। ਇਹ ਵੇਖ ਸਕਦੇ ਆਲੂ ਬਣਾ ਲਏ ਆ ਤੇ ਆਲੂ ਨਾਲ ਵਰਤ ਵਾਲੇ ਚਾਵਲ ਬਣਾ ਲਾਂਗੇ, ਕਿਉਂਕਿ ਸਾਹਿਬ ਦਾ ਨਰਾਤਾ ਅੱਜ। ਤੇ ਇਹਨੂੰ ਮੈਂ ਭਿਉਂ ਕੇ ਰੱਖ ਦਾਂਗੀ। ਮੈਂ ਥੋੜ੍ਹੇ ਜਿਹੇ ਪਾਏ, ਥੋੜ੍ਹੇ ਜਿਹੇ ਮੈਂ ਕਿਹਾ ਹੋਰ ਪਾ ਲੈਂਦੇ ਹਾਂ ਤੇ ਭਿਉਂ ਕੇ ਰੱਖ ਦਾਂਗੀ, ਫਿਰ ਬਾਅਦ ਚ ਬਣਾਉਂਗੀ ਮੈਂ। ਇਹਦਾ ਫੇਸ ਕਿੰਨਾ ਕਲੀਨ ਹੋ ਗਿਆ, ਮਤਲਬ ਜਿਹੜੀ ਵੀ ਡੈਡ ਸਕਿਨ ਸੀ ਨਾ, ਕੁਛ ਵੀ ਹੈ ਨਾ, ਰਿਮੂਵ ਹੋ ਚੁੱਕੀ ਆ ਤੇ ਫੇਸ ਸਾਫ਼ ਹੋ ਚੁੱਕਾ ਵਾ। ਤੇ ਮੈਂ ਥੋੜ੍ਹਾ ਜਿਹਾ ਸਕਿਨ ਕੇਅਰ ਕਰੂੰਗੀ, ਕਿਉਂਕਿ ਅੱਜ ਨਾ ਦਿਨ ਥੋੜ੍ਹਾ ਪ੍ਰੋਟੈਕਟਿਵ ਜਿਹਾ ਰੱਖਣਾ ਵਾ। ਤੇ ਤੁਹਾਨੂੰ ਨਹੀਂ ਐਨਰਜੀ ਲੋ ਲੱਗਦੀ ਤੁਹਾਡੀ ਵੀ, ਤੇ ਮੇਕਅਪ ਕਰਨਾ ਸ਼ੁਰੂ ਕਰ ਦਿਓ ਤੇ ਜਾਂ ਸਕਿਨ ਕੇਅਰ ਕਰਨਾ ਸ਼ੁਰੂ ਕਰ ਦਿਓ। ਤੇ ਪਿੱਛੇ ਮੈਂ ਪ੍ਰੋਡਕਟ ਮਤਲਬ ਇਕੱਠੇ ਕਰੀ, ਮਤਲਬ ਮੈਂ ਹੋਮ ਰੈਮੇਡੀ ਜਿਹੜੀ ਇਕੱਠੀ ਕਰਕੇ ਨਾ, ਫੇਰ ਹੀ ਮੈਂ ਸਕਿਨ ਕੇਅਰ ਕਰਦੀ ਹਾਂ। ਤੇ ਥੋੜ੍ਹਾ ਜਿਹਾ ਉੱਪਰ ਲਗਾਵਾਂਗੇ ਕੁਛ ਵੀ, ਮੈਂ ਪੈਕ ਬਣਾ ਕੇ ਜਿਹੜਾ ਉਹ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੀ। ਜਿੱਦਾਂ ਕਿ ਮੈਂ ਚਾਵਲ ਜਿਹੜੇ ਉਹ ਮੈਂ ਬਣਾ ਦੇਣ ਲੱਗੀ ਹੁਣ ਚਾਵਲ, ਤੇ ਸਬਜ਼ੀ ਬਣ ਗਈ ਹੈ, ਚਾਹ ਪੀਂਦੇ ਹਾਂ। ਤੇ ਨਾਲ ਵਰਤ ਵਾਲੀ ਜਿਹੜੀ ਪਿੰਨੀਆਂ ਨਹੀਂ ਹੁੰਦੀਆਂ, ਸਿਓਲ ਦੀਆਂ ਪਿੰਨੀਆਂ, ਸਾਰਿਆਂ ਨੂੰ ਪਤਾ ਹੋਊਗਾ, ਉਹ ਵਾਲੀਆਂ ਖਾਂਦੇ ਹਾਂ ਤੇ ਥੋੜ੍ਹੀ ਜਿਹੀ ਐਨਰਜੀ ਆਉਂਦੀ ਆਪਣੇ 'ਚ। ਫਿਰ ਵਲੌਗ ਨੂੰ ਕੰਟੀਨਿਊ ਕਰਦੇ ਹਾਂ, ਚੱਲਦੇ ਹਾਂ। ਇੱਧਰ ਆਹ ਵੇਖੋ ਸਿਓਲ ਦੀਆਂ ਪਿੰਨੀਆਂ, ਤੇ ਇਹ ਵਾਲਾ ਨਾ ਇੱਕ ਨਿਊ ਜਿਹਾ ਹੀ ਆਇਆ, ਕੀ ਵਾਲਾ ਵਾ, ਮੈਂ ਤੁਹਾਨੂੰ ਦਿਖਾਉਂਦੀ, ਆਹ ਵਾਲਾ। ਸਿਓਲ ਦੀਆਂ ਪਿੰਨੀਆਂ ਤੇ ਨਾਲ ਚਾਹ ਸਵੇਰੇ ਸਵੇਰੇ। ਮਸਾਲੇ ਤੇ ਇਹਦੇ ਵਿੱਚ ਪਾ ਦਾਂਗੇ ਚਾਵਲ ਤੇ ਪਤਲੇ ਪਤਲੇ ਬਣਾਵਾਂਗੇ, ਕਿਉਂਕਿ ਜ਼ਿਆਦਾ ਦੇਰ ਪਏ ਰਹਿਣ ਤੇ ਸੁੱਕ ਜਾਂਦੇ ਆ, ਨਹੀਂ ਤੇ ਸੰਘਣੇ ਹੋ ਜਾਂਦੇ ਆ। ਪਾਣੀ ਪਾਉਂਗੀ ਵਿੱਚ। ਨਹੀਂ, ਕੱਲ ਉਹ ਨਾ ਕੰਜਕਾਂ। ਪਾ ਦਾਂਗੇ ਪਾਣੀ। ਬਸ। ਇੱਧਰ ਹੁਣ ਮੈਂ ਲੈ ਲਿਆ ਇਹ 'ਚ ਵੇਸਣ, ਜਿੰਨਾ ਕੁ ਤੁਹਾਨੂੰ ਜ਼ਰੂਰਤ ਹੋਣੀ ਤੁਸੀਂ ਲੈ ਸਕਦੇ ਜੇ ਵੇਸਣ ਤੇ ਕੌਫੀ ਤੇ ਟਮਾਟਰ ਤੇ ਦੁੱਧ। ਦੁੱਧ ਨਾਲ ਅਸੀਂ ਇਹਨੂੰ ਜਿਹੜਾ ਵਾ ਉਹ ਘੋਲਾਂਗੇ, ਕਿਉਂਕਿ ਜੇ ਪਾਣੀ ਨਾਲ ਘੋਲੋਗੇ ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਮਤਲਬ ਕੱਚਾ ਦੁੱਧ ਜਾਂ ਦੁੱਧ ਦੀ ਮਲਾਈ ਲੈ ਸਕਦੇ ਆ, ਦਹੀਂ ਲੈ ਸਕਦੇ ਜੇ। ਤੁਸੀਂ ਟਮਾਟਰ ਨਹੀਂ ਯੂਜ਼ ਕਰਨਾ ਤੇ ਦਹੀਂ ਲੈ ਸਕਦੇ ਜੇ। ਤੇ ਤੁਸੀਂ ਪੈਕ ਜਿਹੜਾ ਅੱਛੀ ਤਰ੍ਹਾਂ ਜਿਹੜਾ ਬਣਾ ਸਕਦੇ ਜੇ। ਤੁਹਾਨੂੰ ਮੈਂ ਦਿਖਾਨੀ ਹੁਣ ਮੈਂ ਲਗਾ ਕੇ। ਲੈ ਲਿਆ ਵੇਸਣ ਤੇ ਇੱਕ ਪੈਕਟ ਮੈਂ ਪਾ ਦੂੰਗੀ ਇਹ 'ਚ ਕੌਫੀ ਦਾ, ਤੇ ਇਹ 'ਚ ਪਾ ਦੂੰਗੀ ਟਮਾਟਰ। ਹਾਏ, ਮੇਰੇ ਉੱਤੇ ਪੈ ਗਿਆ। ਇਹਦਾ ਪਲਪ ਜਿਹੜਾ ਨਾ ਉੱਪਰੋਂ ਕੱਟ ਦਾਂਗੇ। ਮੇਰੇ ਪਈ ਜਾਣ ਡਿਆ ਏ ਪੁੱਛ ਪੁੱਛ ਕਰਕੇ। ਲੋ, ਇਹ ਬਣਾ ਲਿਆ ਮੈਂ ਪੈਕ ਤੇ ਇਹ ਲਾਉਂਗੀ। ਵੇਖ ਸਕਦੇ ਹੋ, ਕੌਫੀ ਵਰਗਾ ਇਹਦਾ ਕਲਰ ਹੋਊਗਾ, ਨਾ ਕਿ ਵੇਸਣ ਵਰਗਾ। ਤੇ ਇਹਦਾ ਰਿਜ਼ਲਟ ਬੜਾ ਵਧੀਆ ਹੋਊਗਾ। ਜੇ ਤੁਸੀਂ ਆਲੂ ਪਾਉਣਾ ਚਾਹੋ ਤਾਂ ਆਲੂ ਵੀ ਤੁਸੀਂ ਜਿਹੜਾ ਉਹ ਉਹਦਾ ਜੂਸ ਜਿਹਾ ਕੱਢ ਕੇ ਨਾ ਉਹ ਮਿਕਸ ਕਰਕੇ ਪਾ ਸਕਦੇ ਤੁਸੀਂ। ਬੜਾ ਕਲੀਨ ਹੋ ਜਾਊਗਾ ਤੁਹਾਡਾ ਫੇਸ। ਜੇ ਤੁਸੀਂ ਡੇਲੀ ਵੀ ਇਹਨੂੰ ਲਾਉਣਾ ਚਾਹੋ ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ, ਡੇਲੀ ਵੀ ਤੁਸੀਂ ਲਗਾ ਸਕਦੇ ਇਹਨੂੰ। ਤੇ ਮੈਂ ਤਾਂ ਬਹੁਤ ਲਗਾਇਆ ਪਹਿਲੇ, ਮਤਲਬ ਬਹੁਤ ਜ਼ਿਆਦਾ। ਦੂਜੀਆਂ ਜਿਹੜੀਆਂ ਇੰਨੇ ਇੰਨੇ ਕੋਸਟਲੀ ਤੁਸੀਂ ਪ੍ਰੋਡਕਟ ਲੈਂਦੇ ਜੇ, ਉਹਦੇ ਨਾਲੋਂ ਚੰਗਾ ਇਹ ਆ। ਤੁਸੀਂ ਵੱਧ ਵੀ ਲਾ ਲਓ, ਘੱਟ ਵੀ ਲਾ ਲਓ, ਕੋਈ ਇਹਦਾ ਹੈ ਨਹੀਂ ਗਾ, ਸਾਈਡ ਇਫੈਕਟ ਨਹੀਂ ਹੈਗਾ।
ਹੈ ਮੰਮੀ ਦੇ ਵੀ ਲਗਾਨੀ ਆ, ਮੰਮੀ ਦੇ ਵੀ ਲਾ ਦਿੰਦੀ ਹਾਂ, ਜਿੱਦਾਂ ਮੈਂ ਲਾਇਆ ਉੱਦਾਂ ਮੰਮੀ ਦੇ ਵੀ ਲਾ ਦਿੰਦੀ ਆ। ਇਹਨਾਂ ਜਿਹੜੇ ਤੁਹਾਡੇ ਰਿੰਕਲਸ ਆ ਜਾਂਦੇ ਨਾ, ਉਹ ਵੀ ਨਹੀਂ ਆਉਂਦੇ ਹੈਗੇ ਤੇ ਸਕਿਨ ਜਿਹੜੀ ਉਹ ਉੱਦਾਂ ਵੀ ਟਾਈਟ ਹੋ ਜਾਂਦੀ ਆ। ਤੇ ਧੋਣ ਤੋਂ ਬਾਅਦ ਤੁਹਾਨੂੰ ਰਿਜ਼ਲਟ ਵਿਖਾਨੀ ਆ ਮੈਂ ਇੱਕ ਵਾਰੀ। ਇਹਨੂੰ ਸੁੱਕ ਲਵੇ ਤੇ ਫਿਰ ਇਹਨੂੰ ਉਤਾਰੂੰਗੀ ਮੈਂ। ਤੇ ਬੈੱਡ ਮੈਂ ਸੈੱਟ ਕਰਤਾ ਸਵੇਰੇ ਸਵੇਰੇ, ਰੂਮ ਸਾਰਾ ਸੈੱਟ ਕਰਤਾ, ਸਾਰੇ ਰੂਮ ਸੈੱਟ ਕਰਤੇ ਆ। ਜਸਟ ਡਸਟਿੰਗ ਰਹਿ ਗਈ ਆ, ਡਸਟਿੰਗ ਹੁਣ ਮੈਂ ਕਰਦੀ ਆ। ਇੱਦਾਂ ਹੀ ਮੈਂ ਮਤਲਬ ਲੱਗਾ ਰਹਿਣ ਦੂੰਗੀ ਤੇ ਇੱਦਾਂ ਹੀ ਮੈਂ ਡਸਟਿੰਗ ਕਰੂੰਗੀ। ਤੇ ਇਹਦੇ ਤੋਂ ਕਿੰਨਾ ਫੇਸ ਸਾਫ਼ ਹੋ ਗਿਆ, ਮਤਲਬ ਜੋ ਵੀ ਟੈਨਿੰਗ ਸੀ ਨਾ, ਸਾਰੀ ਰਿਮੂਵ ਹੋ ਗਈ। ਤੇ ਵੇਖ ਸਕਦੇ ਹੋ, ਤੇ ਅਜੇ ਮੈਂ ਧੋ ਕੇ ਆਈ ਤੇ ਇਹਨੂੰ ਵੇਖ ਸਕਦੇ ਹੋ। ਤੇ ਇਹ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ, ਇਹ ਤੋਂ ਬਾਅਦ ਤੁਸੀਂ ਕੋਈ ਵੀ ਮੋਇਸਚਰਾਈਜ਼ਰ ਲਗਾ ਸਕਦੇ ਹੋ, ਕੁਛ ਵੀ ਲਗਾ ਸਕਦੇ ਹੋ। ਮੈਂ ਨਾ ਲਿਪਸ ਤੇ ਵੀ ਲਗਾਇਆ, ਲਿਪਸ ਮੇਰੇ ਥੋੜ੍ਹੇ ਖਰਾਬ ਸੀ ਤੇ ਮੈਂ ਲਿਪਸ ਤੇ ਵੀ ਲਾ ਲਿਆ ਤੇ ਇਹ ਵੀ ਠੀਕ ਹੋ ਗਏ ਥੋੜ੍ਹੇ ਬਹੁਤੇ ਤੇ ਕਾਫੀ ਇੰਪਰੂਵ ਹੋ ਗਿਆ ਚਿਹਰਾ। ਬੜੀਆਂ ਘੈਂਟ ਘੈਂਟ ਲਿਪਸਟਿਕਾਂ ਪਈਆਂ, ਪਰ ਮੈਂ ਲਾਉਂਦੀ ਹੀ ਨਹੀਂ ਆ, ਪਤਾ ਨਹੀਂ ਕੀ ਗੱਲ ਆ। ਮੈਂ ਫਿਰ ਵੀ ਲਿਪ ਬਾਮ ਹੀ, ਕਿੰਨੀਆਂ ਵੀ ਲਿਪਸਟਿਕਾਂ ਹੋਣ, ਮੈਂ ਲਿਪ ਬਾਮ ਹੀ ਲਾਉਣੀ ਆ। ਇਹ ਵੇਖੋ, ਹੁਡਾ ਬਿਊਟੀ ਦੀ ਆ ਤੇ ਕਲਰ ਵੀ ਬੜਾ ਮਸਤ ਆ। ਤੇ ਇਹ ਮੈਕ ਦੀ ਆ, ਇਹ ਵੀ ਪਿੰਕ ਮਜੰਟਾ ਕਲਰ ਆ, ਇਹ ਲਾਈਟ ਸ਼ੇਡ ਆ, ਇਹ ਵੀ ਬ੍ਰਾਂਡ ਆ ਕੋਈ। ਤੇ ਇਹਦੀ ਸ਼ੇਪ ਵੇਖੋ ਕਿੱਦਾਂ ਦੀ ਆ, ਮਤਲਬ ਜਿੱਦਾਂ ਛੁਰਾ ਨਹੀਂ ਮਾਰੀਦਾ, ਉਹ ਵਾਲੀ ਸ਼ੇਪ ਆ ਇਹਦੀ। ਤੇ ਮੈਂ ਇਹਨੂੰ ਲਾਵਾਂਗੀ ਹੁਡਾ ਬਿਊਟੀ ਨੂੰ। ਇਹ ਨਾ ਪਹਿਲੇ ਤਾਂ ਗਲੋਸੀ ਗਲੋਸੀ ਲੱਗਦੀ ਆ, ਬਾਅਦ ਵਿੱਚ ਇਹ ਮੈਟ ਹੋ ਜਾਂਦੀ ਆ। ਇਹਦਾ ਕਲਰ ਬੜਾ ਅੱਛਾ, ਜਦੋਂ ਮੈਟ ਹੋ ਜਾਂਦਾ ਨਾ, ਬੜਾ ਅੱਛਾ ਲੱਗਦਾ ਇਹ ਕਲਰ। ਮੈਟ ਹੋ ਜਾਏਗਾ, ਹੁਣੇ ਮੈਟ ਹੋ ਜਾਣਾ ਤੇ ਨੈਚੁਰਲ ਜਿਹਾ ਕਲਰ ਜਿੱਦਾਂ ਹੁੰਦਾ ਨਾ, ਉਹ ਵਾਲਾ ਕਲਰ ਇਹਨੇ ਬਣ ਜਾਣਾ। ਵੇਖੋ ਕਿੰਨਾ ਪਿਆਰਾ ਲੱਗਣ ਦਾ ਕਲਰ ਨਾ। ਤੁਸੀਂ ਕਹਿੰਦੇ ਹੋ ਮੇਕਅਪ ਕਿੱਥੋਂ ਕਰ ਲਿਆ, ਤੇ ਇਹ ਮੇਕਅਪ ਜਿਹੜੀ ਵੀਡੀਓ ਆ, ਇਹ ਦੂਜੇ ਚੈਨਲ ਤੇ ਮੈਂ ਬਣਾ ਰਹੀ ਸੀ ਤੇ ਉਹ ਮੈਂ ਉਤਾਰਨ ਲੱਗੀ, ਮੈਂ ਸੋਚਿਆ ਤੁਹਾਨੂੰ ਵੀ ਦਿਖਾ ਦਈਏ। ਤੇ ਆਈ ਮੇਕਅਪ ਲੁੱਕ ਮੈਂ ਜਸਟ ਆਈ ਮੇਕਅਪ ਲੁੱਕ ਜਿਹੜਾ ਉਹਦੇ ਵਿੱਚ ਵੀਡੀਓ ਬਣਾਈ ਆ ਤੇ ਫੇਸ ਦਾ ਮੇਕਅਪ ਕੋਈ ਨਹੀਂ ਕੀਤਾ ਹੈਗਾ। ਹੁਣ ਜਲਦੀ ਜਲਦੀ ਇਹਨੂੰ ਉਤਾਰਦੇ ਹਾਂ ਤੇ ਕੋਈ ਕੰਮ ਕਰਦੇ ਹਾਂ ਘਰ ਦਾ।
ਮੈਂ ਇਸ ਕਰਕੇ ਵਿਖਾਇਆ ਤੁਹਾਨੂੰ ਕਿ ਤੁਸੀਂ ਇਹਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਓ ਕਿੱਦਾਂ ਦਾ ਲੱਗਾ। ਨਹੀਂ ਉਹਨੂੰ ਚੈਨਲ ਨੂੰ ਫੋਲੋ ਕੀਤਾ ਤੁਸੀਂ ਤੇ ਉਹਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਸਕਦੇ ਓ। ਬਹੁਤ ਅੱਛੀ ਅੱਛੀ ਵੀਡੀਓ ਮੇਕਅਪ ਦੀ ਜਿਹੜੀ ਉਹ, ਮੈਂ ਮੇਕਅਪ ਆਂਦਾ ਤਾਂ ਨਹੀਂ ਆ, ਤੁਸੀਂ ਦੇਖ ਸਕਦੇ ਓ ਜਿੱਦਾਂ ਦਾ ਮੈਨੂੰ ਆਂਦਾ ਉੱਦਾਂ ਦਾ ਹੀ ਮੈਂ ਮਤਲਬ ਕਰਕੇ ਅਪਲੋਡ ਕੀਤਾ ਵਾ। ਤੇ ਆਪਣੇ ਆਪ ਤੋਂ ਤਾਂ ਪੂਰੀ ਕੋਸ਼ਿਸ਼ ਕਰੀਦੀ ਆ ਕਿ ਮਤਲਬ ਚੰਗਾ ਕਰੀਏ ਤੇ ਚੰਗਾ ਕਰਨ ਦੀ ਕੋਸ਼ਿਸ਼ ਕਰੀਏ ਤੇ ਤੁਹਾਨੂੰ ਵੀ ਚੰਗਾ ਚੰਗਾ ਵਿਖਾਈਏ। ਤੇ ਇਹੀ ਮੇਰਾ ਲੁੱਕ। ਤੇ ਇਹਨੂੰ ਜਲਦੀ ਜਲਦੀ ਰਿਮੂਵ ਕਰਦੇ ਆਂ, ਬਹੁਤੀ ਦੇਰ ਮੈਂ ਨਹੀਂ ਰੱਖਦੀ ਹੈਗੀ ਮੇਕਅਪ।
ਇਹ ਵੇਖਿਓ ਕਿੱਦਾਂ ਦੇ ਲੱਗੇ ਪਰਦੇ, ਮਤਲਬ ਇਹ ਵੀ ਪਿੰਕ ਵਾ ਤੇ ਇਹਦੇ ਨਾਲ ਹੀ ਪਿੰਕ ਜਿਹੜਾ ਵਧੀਆ ਲੱਗਣ ਡਿਆ, ਥੋੜ੍ਹਾ ਜਿਹਾ ਚੇਂਜ ਹੋਇਆ ਕਮਰੇ ਦਾ। ਤੇ ਕਮੈਂਟ ਕਰਕੇ ਦੱਸੋ ਕਿੱਦਾਂ ਦੇ ਲੱਗੇ ਆ ਤੇ ਪਰਦੇ। ਤੇ ਇਹ ਸੀ ਮੇਰਾ ਅੱਜ ਦਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਜਿਹੜਾ ਚੰਗਾ ਲੱਗਿਆ ਹੋਵੇ, ਚੰਗਾ ਲੱਗਿਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਓ ਜਲਦੀ ਨਾਲ ਚੈਨਲ ਨੂੰ। ਤੇ ਮਿਲਦੇ ਹਾਂ ਕਿਸੇ ਅਗਲੇ ਵਲੌਗ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।